ਹਿੰਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਅ, ਜਿਹੜਾ ਤਿੰਨ ਸੌ ਪੰਜਾਹਵਾਂ ਸਾਲਾ ਸ਼ਤਾਬਦੀ ਜਿਹੜੀ ਆ ਉਹਨਾਂ ਦੀ ਉਹ ਅ, ਮਨਾਈ ਜਾ ਰਹੀ ਆ। ਚਾਰ ਨਗਰ ਕੀਰਤਨ ਜਿਹੜੇ ਉਹ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਜਿਹੜੇ ਨੇ ਉਹ ਸ਼ੁਰੂ ਹੋ ਰਹੇ ਨੇ।
ਅਨੰਦਪੁਰ ਸਾਹਿਬ ਵਿਖੇ ਹੋਣ ਵਾਲੀ ਪੰਜਾਬ ਵਿਧਾਨ ਸਭਾ ਦੇ ਬਾਰੇ ਜਾਣਕਾਰੀ ਦਿਓ ਕਿ ਉਹਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਉਸ ਨੂੰ ਪੂਰੇ ਦਾ ਪੂਰਾ ਇੰਪਲੀਮੈਂਟ ਕੀਤਾ ਜਾ ਰਿਹਾ, ਕਿਵੇਂ ਹੋ ਰਿਹਾ?
ਦੇਖੋ, ਅ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅ, ਸੀਸ ਲੈ ਕੇ ਅ, ਭਾਈ ਜੈਤਾ ਜੀ ਜਿਹੜੇ ਆ ਉਹ ਇੱਥੋਂ ਗਏ ਸੀਗੇ। ਅਸੀਂ ਉੱਥੇ ਇੱਕ ਭਾਈ ਜੈਤਾ ਜੀ ਸਮਾਰਕ ਬਣਾਇਆ, ਉਹਦੇ ਵਿੱਚ ਜਿਹੜਾ ਆ ਉਹ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਆ ਉਹ ਲੱਗ ਰਿਹਾ ਔਰ ਇਹ ਸੈਸ਼ਨ ਗੁਰੂ ਸਾਹਿਬ ਨੂੰ ਅ, ਸਮਰਪਿਤ ਹੋਏਗਾ।
ਤਾਂ ਈਟੀਓ ਸਾਹਿਬ ਸਾਡੇ ਨਾਲ ਨੇ। ਈਟੀਓ ਸਾਹਿਬ, ਸ਼ਤਾਬਦੀ ਦੀ ਸ਼ੁਰੂਆਤ ਹੋ ਚੁੱਕੀ ਹੈ, ਪਹਿਲੀ ਵਾਰ ਹੋ ਰਿਹਾ ਹੈ ਕਿ ਪੰਜਾਬ ਵਿਧਾਨ ਸਭਾ ਤੋਂ ਬਾਹਰ ਵਿਧਾਨ ਸਭਾ ਲੱਗ ਰਹੀ ਹੈ ਔਰ ਉਸ ਨੂੰ ਲੋਕ ਕਿਸ ਤਰ੍ਹਾਂ ਦੇ ਨਾਲ ਦੇਖਣ, ਸਤਿਕਾਰ ਦੇ ਵਿੱਚ ਹੋ ਰਹੀ ਹੈ ਔਰ ਹੋਰ ਕੀ ਕੁਝ ਹੋਣ ਵਾਲਾ ਹੈ?
ਆ ਦੇਖੋ, ਹਿੰਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਅ, ਜਿਹੜਾ ਤਿੰਨ ਸੌ ਪੰਜਾਹਵਾਂ ਸਾਲਾ ਸ਼ਤਾਬਦੀ ਜਿਹੜੀ ਆ ਉਹਨਾਂ ਦੀ ਉਹ ਅ, ਮਨਾਈ ਜਾ ਰਹੀ ਆ। ਅਸੀਂ ਉਸ ਦਿਹਾੜੇ ਨੂੰ ਯਾਦ ਕਰਨ ਜਾ ਰਹੇ ਹਾਂ ਔਰ ਅੱਜ ਇਹਦੀ ਆਰੰਭਤਾ ਜਿਹੜੀ ਆ ਗੁਰਦੁਆਰਾ ਸ਼੍ਰੀ ਸੀਸਗੰਜ ਸਾਹਿਬ ਤੋਂ ਅ, ਕੀਤੀ ਗਈ ਆ। ਸਾਡੀ ਸਮੁੱਚੀ ਕੈਬਨਿਟ ਜਿਹੜੀ ਆ ਉਹ ਇੱਥੇ ਪਹੁੰਚੀ ਆ, ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਆ ਔਰ ਇਸ ਤੋਂ ਇਲਾਵਾ ਅ, ਅੱਜ ਸ਼ਾਮ ਨੂੰ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਦੇ ਵਿੱਚ ਅ, ਕੀਰਤਨ ਦਰਬਾਰ ਵੀ ਹੋਏਗਾ। ਉਹਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੇ ਅ, ਜਿਹੜੇ ਕਨਵੀਨਰ ਸਾਹਿਬ ਅਰਵਿੰਦ ਕੇਜਰੀਵਾਲ ਸਾਹਿਬ ਅ, ਹਾਜ਼ਰੀ ਜਿਹੜੀ ਆ ਉਹ ਭਰਨਗੇ ਔਰ ਅਸੀਂ ਅ, ਗੁਰੂ ਸਾਹਿਬ ਦੀਆਂ ਜੋ ਸਿੱਖਿਆਵਾਂ ਉਹਨਾਂ ਨੇ ਦਿੱਤੀਆਂ ਨੇ ਉਹਨਾਂ ਨੂੰ ਘਰ ਘਰ ਤੱਕ ਪਹੁੰਚਾਉਣ ਲਈ ਇਹ ਸ਼ਤਾਬਦੀ ਜਿਹੜੀ ਆ ਉਹਨਾਂ ਨੂੰ ਸਮਰਪਿਤ ਆ ਔਰ ਚਾਰ ਨਗਰ ਕੀਰਤਨ ਜਿਹੜੇ ਉਹ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਜਿਹੜੇ ਨੇ ਉਹ ਸ਼ੁਰੂ ਹੋ ਰਹੇ ਨੇ ਅ, ਵੀਹ ਨਵੰਬਰ ਤੋਂ, ਜਿਹੜੇ ਕਿ ਅ, ਚੌਵੀ ਅ, ਨਵੰਬਰ ਤੱਕ ਅ, ਜਿਹੜੇ ਆ ਉਹ ਚੱਲਣਗੇ। ਪੱਚੀ ਨਵੰਬਰ ਤੱਕ ਇਹ ਸਮਾਗਮ ਨੇ। ਪੂਰੇ ਪੰਜਾਬ ਦੀ ਵਿਧਾਨ ਸਭਾ ਵੀ ਪਹਿਲੀ ਵਾਰੀ ਅ, ਚੰਡੀਗੜ੍ਹ ਤੋਂ ਬਾਹਰ ਪੰਜਾਬ ਦੀ ਵਿਧਾਨ ਸਭਾ ਜਿਹੜੀ ਆ ਉਹਦਾ ਸੈਸ਼ਨ ਅ, ਗੁਰੂ ਸਾਹਿਬ ਦੀ ਜੀਵਨੀ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ ਸਾਰਿਆਂ ਨੂੰ ਜਿਹੜਾ ਉਹ ਅ, ਜਿਹੜਾ ਉਹ ਜਾਣਕਾਰੀ ਦੇਵਾਂਗੇ। ਗੁਰੂ ਸਾਹਿਬ ਦੇ ਅ, ਜੋ ਗੁਰਬਾਣੀ ਅ, ਉਹਨਾਂ ਦੀ ਆ ਉਹਨਾਂ ਨੂੰ ਬੱਚਿਆਂ ਤੱਕ ਜਿਹੜਾ ਆ ਉਹ ਪੜ੍ਹਾਇਆ ਜਾਏਗਾ ਔਰ ਤਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਇਸ ਸ਼ਹਾਦਤ ਤੋਂ ਸੇਧ ਲੈ ਕੇ ਤੇ ਆਪਣੇ ਜੀਵਨ ਦੇ ਵਿੱਚ ਅੱਗੇ ਵਧ ਸਕਣ।
ਅਨੰਦਪੁਰ ਸਾਹਿਬ ਵਿਖੇ ਹੋਣ ਵਾਲੀ ਪੰਜਾਬ ਵਿਧਾਨ ਸਭਾ ਦੇ ਬਾਰੇ ਜਾਣਕਾਰੀ ਦਿਓ ਕਿ ਉਹਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਉਸ ਨੂੰ ਪੂਰੇ ਦਾ ਪੂਰਾ ਇੰਪਲੀਮੈਂਟ ਕੀਤਾ ਜਾ ਰਿਹਾ, ਕਿਵੇਂ ਹੋ ਰਿਹਾ?
ਦੇਖੋ, ਅ, ਅ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅ, ਸੀਸ ਲੈ ਕੇ ਅ, ਭਾਈ ਜੈਤਾ ਜੀ ਜਿਹੜੇ ਆ ਉਹ ਇੱਥੋਂ ਗਏ ਸੀਗੇ। ਅਸੀਂ ਉੱਥੇ ਇੱਕ ਭਾਈ ਜੈਤਾ ਜੀ ਸਮਾਰਕ ਬਣਾਇਆ, ਉਹਦੇ ਵਿੱਚ ਜਿਹੜਾ ਆ ਉਹ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਆ ਉਹ ਲੱਗ ਰਿਹਾ ਹੈ ਔਰ ਇਹ ਸੈਸ਼ਨ ਗੁਰੂ ਸਾਹਿਬ ਨੂੰ ਅ, ਸਮਰਪਿਤ ਹੋਏਗਾ। ਉਹਨਾਂ ਦੀਆਂ ਅ, ਜੋ ਉਹਨਾਂ ਨੇ ਸਿੱਖਿਆਵਾਂ ਦਿੱਤੀਆਂ ਨੇ ਸਾਨੂੰ, ਜਿਵੇਂ ਜੋ ਉਹਨਾਂ ਦਾ ਜੀਵਨ ਸੀਗਾ ਉਹਦੇ ਨਾਲ ਸੰਬੰਧਿਤ ਉਸ ਸੈਸ਼ਨ ਦੇ ਵਿੱਚ ਜਿਹੜੀ ਆ ਉਹ ਵਿਚਾਰ ਵਟਾਂਦਰੇ ਹੋਣਗੇ ਔਰ ਹਿਊਮਨ ਰਾਈਟਸ ਜਿਨ੍ਹਾਂ ਦੀ ਨੀਂਹ ਤਿੰਨ ਸੌ ਪੰਜਾਹ ਸਾਲ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਰੱਖੀ ਆ, ਉਹਦੇ ਬਾਰੇ ਵਿਚਾਰ ਚਰਚਾ ਹੋਈ।
ਠੀਕ ਹੈ ਜੀ, ਤਾਂ ਹਰਭਜਨ ਸਿੰਘ ਈਟੀਓ ਗੱਲਬਾਤ ਕਰ ਰਹੇ ਸੀ। ਸਰਕਾਰ ਵੱਲੋਂ ਕਰਵਾਏ ਜਾ ਰਹੇ ਇਹ ਸਮਾਗਮ ਕਿਸ ਤਰ੍ਹਾਂ ਦੇ ਨਾਲ ਹੋਣਗੇ ਔਰ ਪੰਜਾਬ ਦੀ ਵਿਧਾਨ ਸਭਾ ਜਿਹੜੀ ਆ ਉਹ ਪਹਿਲੀ ਵਾਰ ਪੰਜਾਬ ਵਿਧਾਨ ਸਭਾ ਦੀ ਉਸ ਇਮਾਰਤ ਤੋਂ ਬਾਹਰ ਜਿਹੜੀ ਹੈ ਉਹ ਹੋਣ ਜਾ ਰਹੀ ਹੈ ਔਰ ਉਹ ਕਿਸ ਤਰ੍ਹਾਂ ਦੇ ਨਾਲ ਹੋਏਗੀ, ਪੰਜਾਬ ਨੂੰ ਅ, ਦੀਆਂ ਉਹ ਥਾਵਾਂ ਜਿੱਥੋਂ ਜਿੱਥੋਂ ਗੁਰੂ ਪਾਤਸ਼ਾਹ ਗੁਜ਼ਰ ਕੇ ਗਏ ਨੇ, ਉਹਨਾਂ ਥਾਵਾਂ ਤੇ ਕਿਸ ਤਰ੍ਹਾਂ ਦੇ ਸਮਾਗਮ ਹੋਣਗੇ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸਿੰਘ ਰਾਹੁਲ ਦਾ ਅਨਮਿਊਟ, ਦਿੱਲੀ।